ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜਿਹੜੀ ਵਿਆਹ ਦੀ ਵੀਡੀਓ ਹੈ ਜੀ, ਇਹ ਹੈਗੀ ਆ, ਦਿਖਾ ਹੈਗੀ ਮੇਰੀ ਭੂਆ ਸੱਸ। ਦੇਖ ਅਸੀਂ ਕਿਵੇਂ ਇੱਕ ਦੂਜੀ ਨੂੰ ਐਂ ਐਂ ਹੱਥ ਦਿਖਾ ਦਿਖਾ ਨੱਚਦੀਆਂ, ਨਾਲ ਮੇਰੀਆਂ ਦਰਾਣੀਆਂ ਜਠਾਣੀਆਂ। ਇਹ ਹੈਗੀਆਂ ਜੀ ਫਰਵਰੀ ਮਹੀਨੇ ਦੀਆਂ, ਹਨਾ। ਤੇ ਇਹ ਉਸ ਦਿਨ ਚੂੜਾ ਪਾਉਣ ਦੀ ਰਸਮ ਸੀ ਤੇ ਨਾਨਕਿਆਂ ਵੱਲੋਂ ਚੂੜਾ ਪਾਇਆ ਜਾਣਾ ਸੀ ਤੇ ਸਾਡੀ ਦੋਹਤੀ ਦਾ ਵਿਆਹ ਹੈ ਜੀ। ਅੱਗੇ ਤੁਹਾਨੂੰ ਉਹ ਵੀ ਦਿਖਾਵਾਂਗੇ ਸਾਰੇ, ਜਾਗੋ ਤੱਕ ਕੀ ਵਿਆਹ ਤੱਕ, ਸਾਰੀ ਵੀਡੀਓ ਨਾਲ ਤੁਸੀਂ ਬਣੇ ਰਹੋ ਐਂਡ ਤੱਕ। ਆਹ ਦੋਹਤੀ ਹੈ ਜੀ, ਇਹਦਾ ਵਿਆਹ ਹੈ। ਆਹ ਚੂੜਾ ਪਾਉਣ ਤੋਂ ਬਾਅਦ ਇਹ ਕਿੰਨੀ ਸੋਹਣੀ ਲੱਗਦੀ ਹੈ। ਜਾਗੋ ਤੋਂ ਇੱਕ ਦਿਨ ਪਹਿਲਾਂ ਦੀ ਹੈ ਇਹ। ਤੇ ਅੱਗੇ ਫਿਰ ਅਸੀਂ ਗੀਤ ਵੀ ਗਾਵਾਂਗੇ, ਗੀਤਾਂ ਵਾਲੀ ਵੀ ਇੱਕ ਅੱਧੀ ਵੀਡੀਓ ਮੈਂ ਇਹਦੇ ਵਿੱਚ ਐਡਿਟ ਕਰੂੰਗੀ। ਦੇਖ, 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 ਨੱਚਣ ਦਾ ਤਾਂ ਇੰਨਾ ਚਾਅ ਰਹਿੰਦਾ ਕੁੜੇ ਸ਼ਿੰਦਰੇ। ਮੇਰੀ ਸੱਸ ਦਾ ਨਾਂ ਸ਼ਿੰਦਰ ਹੈ। ਮੈਨੂੰ ਜੇ ਮੈਂ ਕਹਿ ਦੂੰਗੀ ਨਾ ਭੂਆ ਜੀ, ਜਮਾ ਨਹੀਂ ਬੋਲਦੀ। ਜੇ ਮੈਂ ਕਹਿ ਦੂੰ ਕੁੜੇ ਸ਼ਿੰਦਰੇ, ਉਹਦੀ ਬੋਲ ਪਊ। ਫੇਰ ਆਖੇ ਨੂੰਹਾਂ ਇੱਜ਼ਤ ਨਹੀਂ ਕਰਦੀਆਂ। ਲਓ ਜੀ, ਇਹ ਆਹ ਪਾਈਆਂ ਸੀ ਜਿੱਦੇ ਰਿੰਗ ਸੈਰੇਮਨੀ, ਇਹ ਚੂੜੇ ਤੋਂ ਪਹਿਲਾਂ ਦੀਆਂ, ਹਾਂ, ਜਿੱਦੇ ਮਤਲਬ ਕੁੜੀਆਂ ਇਕੱਠੀਆਂ ਹੋ ਕੇ ਇੱਕ ਰਸਮ ਕਰਦੇ ਨਾ, ਬੈਂਗਲ ਸੈਰੇਮਨੀ, ਇਹ ਉਦੋਂ ਦੀ ਹੈ। ਤੇ ਦੇਖੋ ਜੀ, ਆਹ ਉਸ ਦਿਨ ਦੀਆਂ ਆਈਆਂ, ਬਹੁਤ ਸੋਹਣੀਆਂ ਲੱਗਦੀਆਂ। ਤੇਰੀ ਵੀ ਤਿਆਰੀ ਹੈ ਉਸ ਤੋਂ ਬਾਅਦ। ਤੇਰੀ ਮੇਰੀ ਯਾਰੀ ਸੋਹਣੀਏ, ਜਿਵੇਂ ਮੁੰਦੀ 'ਚ ਨਗੀਨੇ ਨੇ। ਚਲੋ ਜੀ, ਆਹ ਸਾਰੀਆਂ ਬੀਬੀਆਂ ਭੈਣਾਂ ਇਕੱਠੀਆਂ ਹੋਈਆਂ ਬੈਠੀਆਂ, ਸਾਰੀਆਂ ਕੁੜੀਆਂ। ਮੇਰਾ ਕੰਮ ਸੀਗਾ ਵੀਡੀਓ ਬਣਾਉਣ ਦਾ, ਤੇ ਆਪਾਂ ਤਾਂ ਫਿਰ ਵੀਡੀਓ ਤੇ ਫੋਟੋਆਂ 'ਚ ਤੇ ਨੱਚਣ 'ਚ, ਇਹ ਕੰਮ ਤਾਂ ਆਪਾਂ ਜ਼ਰੂਰ ਮੂਹਰੇ ਰਹਿੰਦੇ ਹਾਂ, ਖਾਣ ਨੂੰ ਭਾਵੇਂ ਕੁਛ ਨਾ ਮਿਲੇ। ਆਹ ਦੇਖ, ਨੱਚੋ ਨੱਚੋ ਭਾਈ, ਸਾਰੇ ਜਾਣੇ ਨੱਚੋ, ਨੱਚ ਕੇ ਖੁਸ਼ੀ ਮਨਾਓ। ਬੜੇ ਵਧੀਆ ਦਿਨ ਸੀ। ਸਾਰਾ ਫਰਵਰੀ ਮਹੀਨਾ ਨਾ ਵਿਆਹਾਂ 'ਚ ਲੰਘ ਗਿਆ। ਤਿੰਨ ਚਾਰ ਵਿਆਹ ਪਏ ਸਾਡੀ ਗਲੀ 'ਚ। ਐਨੀਆਂ ਰੌਣਕਾਂ ਲੱਗੀਆਂ ਨਾ, ਇੱਕ ਘਰੋਂ ਨਿਕਲ ਜਿਆ ਕਰੀਏ, ਦੂਜੇ ਘਰੇ ਵੜ ਜਿਆ ਕਰੀਏ, ਮਹੀਨਾ ਰੋਟੀ ਨਹੀਂ ਬਣਾਈ। ਮੇਲਣਾਂ ਬਣ ਬਣ ਫਿਰਦੀਆਂ ਰਹੀਆਂ ਸਾਰੀਆਂ। ਦੇਖ, ਅਸੀਂ ਭੂਆ ਭਤੀਜੀ ਨੱਚੀ ਜਾਂਦੀਆਂ ਕੁੜੇ। ਇੱਥੇ ਭੈਣੇ ਅਸੀਂ ਨੱਚੀ ਜਾਈਏ ਤੇ ਸਾਨੂੰ ਦੇਖ ਦੇਖ ਭੈਣੇ ਕਈ ਜਾਣੀਆਂ ਨੱਕ ਬੁੱਲ ਜੇ ਕੱਢੀ ਜਾਣ ਤੇ ਸਿਹਾਰੇ ਕਰੀ ਜਾਣ ਭੈਣੇ ਇੱਕ ਦੂਜੇ, ਉਹ ਦੇਖ, ਉਹ ਦੇਖ ਭੈਣੇ, ਸਿਹਾਰੇ ਚੱਲ ਪਏ ਇੱਥੇ। ਸਾਨੂੰ ਮੈਂ ਆ ਦੇਖ, ਮੈਨੂੰ ਕਿਹਾ ਦੇਖ ਨੀ, ਮੈਂ ਕਿਹਾ ਨੈਂਸੀ, ਚੁਗਲੀਆਂ ਹੋਈ ਜਾਂਦੀਆਂ ਆਪਣੀਆਂ। ਚਾਹੇ ਅਸੀਂ ਜਿੱਥੇ ਮਰਜ਼ੀ ਹੈ, ਅੱਖ ਤੇ ਕੰਨ ਨਾ ਸਾਡੇ ਚਾਰ ਚੁਫੇਰੇ ਰਹਿੰਦੇ ਨਾ। ਆਹ ਦੇਖੋ ਪਿੱਛੇ ਮੋਟੋ ਮੈਨੂੰ ਕਹਿੰਦੀ, ਗੀਤ ਚੱਲੀ ਜਾਂਦਾ, ਮੈਨੂੰ ਕਹਿੰਦੀ, ਮੈਂ ਤਾਂ ਕੋਈ ਨਹੀਂ ਪਊਏ ਜਿੱਡੇ ਕੱਦ ਵਾਲੀ। ਹਾਂ, ਤੂੰ ਤਾਂ ਮੋਟੋ ਬਹੁਤ ਉਹ ਹੈ। ਨੱਚ ਲੈ, ਨੱਚ ਲੈ। ਦੇਖੋ ਜੀ, ਰੌਣਕਾਂ ਦੇਖੋ ਜੀ। ਵੀਡੀਓ ਵਧੀਆ ਲੱਗੀ ਨਾ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ।
ਕੁੜੀਆਂ ਚਿੜੀਆਂ ਨੱਚਦੀਆਂ, ਟੱਪਦੀਆਂ, ਹੱਸਦੀਆਂ, ਖੇਡਦੀਆਂ, ਬਹੁਤ ਸੋਹਣੀਆਂ ਲੱਗਦੀਆਂ।
ਕੁੜੇ ਮੁੰਡਾ ਰੋਵਾਂਗਾ ਮੇਰ।
ਲਓ ਜੀ, ਵਿਆਹ ਦੇ ਗੀਤ। ਉਹ ਦੋਨੇ ਕੁੜਮਣੀਆਂ ਲੱਗੀਆਂ ਪਈਆਂ, ਕੈਨੇਡਾ ਵਾਲੀ ਕੁੜਮਣੀ ਨਾਲ ਗਾਉਂਦੀ ਆ ਸੱਸ ਮੇਰੀ। ਮਾੜੇ ਮੋਟੇ ਅਸੀਂ ਵੀ ਗਾ ਲਏ ਜਿੰਨੇ ਕੁ ਸਾਨੂੰ ਆਉਂਦੇ ਸੀ ਭਾਈ।
ਪੈਲਾਂ ਪਾ ਲਈਆਂ, ਮਾਮਾ ਛਮ ਛਮ ਰੋਵੇ, ਤੂੰ ਕਿਉਂ ਰੋਵੇਂ ਮਾਮਿਆਂ ਧੀਆਂ।
ਚਲੋ ਬਸ, ਬਾਹਲਾ ਨਹੀਂ ਸੀਰੀਅਸ ਹੋਣਾ।
ਪਰਾਇਆ।
ਇੱਥੇ ਭੈਣੇ ਸਾਰੇ ਇਮੋਸ਼ਨਲ ਹੋ ਗਏ ਤੇ ਬਾਕੀ ਟਾਈਮ ਇਮੋਸ਼ਨਲ ਹੁੰਦਾ। ਚੂੜੇ ਦੀ ਰਸਮ ਸੀ ਇੱਥੇ। ਆਹ ਨਾਨੀ ਵੀ ਕੁੜੀ ਦੀ ਰੋਣ ਲੱਗ ਗਈ। ਆਹ ਮੇਰੀ ਨਣਦ ਹੈ ਭੈਣੇ, ਮੇਰੇ ਗਾਨੇ ਬੰਨ੍ਹੀ ਜਾਂਦੀ ਹੈ ਨਣਦ ਮੇਰੀ। ਸੱਸ ਦੇਖ ਇੱਥੇ ਖੁਸ਼ ਹੋ ਗਈ ਮੈਨੂੰ ਦੇਖ ਕੇ, ਕਹਿੰਦੀ ਕੁਲਦੀਪ ਨਾ ਰਹਿ ਜੇ ਸਾਡੀ। ਆਹ ਦੇਖ ਦੋਹਤੀ ਬਹੁਤ ਸੋਹਣੀ ਲੱਗਦੀ ਹੈ ਭਾਈ, ਮਹਿੰਦੀ, ਚੂੜਾ। ਵਾਹਿਗੁਰੂ ਹਮੇਸ਼ਾ ਰੰਗ ਬਣਾਈ ਰੱਖੇ। ਜਾਗੋ, ਉਸੇ ਰਾਤ ਦੀ ਜਾਗੋ ਦੀ ਵੀਡੀਓ ਹੈ। ਨੱਚੋ ਜੀ ਨੱਚੋ। ਆਹ ਵਿੱਚ ਫੋਟੋਗ੍ਰਾਫਰ ਆ ਗਿਆ ਤੰਗ ਕਰਨ। ਨੱਚ ਲੈਣ ਦੇ ਵੀਰੇ, ਫੋਟੋਆਂ ਤਾਂ ਹੋ ਹੀ ਜਾਣਗੀਆਂ। ਤੇਰੇ ਕੈਮਰੇ ਤੋਂ ਵੱਧ ਤਾਂ ਮੇਰਾ ਫੋਨ ਭਰ ਜੂ ਫੋਟੋਆਂ ਵੀਡੀਓ ਨਾਲ। ਵਿੱਚ ਵੀਰਾ ਤੁਹਾਡਾ ਇਮੋਸ਼ਨਲ ਹੋਇਆ। ਦੇਖ ਬੈਠੀਆਂ ਸਾਰੀਆਂ ਜਾਣੀਆਂ। ਅਸੀਂ ਨਹੀਂ ਨੱਚਣੋਂ ਹਟੀਆਂ। ਟੈਂਟ ਵਾਲੇ ਨੇ ਭਾਈ ਟੈਂਟ ਵੀ ਚੱਕ ਲਿਆ ਤੇ ਅਸੀਂ ਐਂਡ ਤੇ ਕੌਫੀ ਪੀ ਕੇ ਅਸੀਂ ਲੱਗੀਆਂ ਰਹੀਆਂ। ਅਸੀਂ ਕਿਹਾ ਕੋਈ ਨਹੀਂ, ਟੈਂਟ ਜਿਹਾ ਚੱਕ ਲਓ ਤਾਂ ਤੋਂ, ਸਾਨੂੰ ਤਾਂ ਇਕੱਲਾ ਡੀਜੇ ਚਾਹੀਦਾ। ਵਿਚਾਰੇ ਫਿਰ ਉਹ ਵੀ ਬੰਨ੍ਹਣ ਲੱਗ ਗਏ। ਕਹਿੰਦੇ ਇਹਨਾਂ ਨੇ ਤਾਂ ਹਟਣਾ ਹੀ ਨਹੀਂ ਕਮਲੀਆਂ ਨੇ। ਹਾਂ, ਇੱਥੇ ਭਈ ਬਹੁਤ ਮਨ ਖਰਾਬ ਹੋਇਆ ਸਾਰਿਆਂ ਦਾ। ਇੱਕ ਤਾਂ ਸੌਂਗ ਹੀ ਇਹ ਇਹੋ ਜਿਹਾ ਨਾ, ਮੱਲੋ ਮੱਲੀ ਮਨ ਭਰਦਾ। ਤੇ ਆਹ ਦੇਖਾ ਵੀਰਾ, ਉਹਦਾ ਗੁੜੀਆ ਦਾ ਪਿਓ, ਚਾਚੇ ਤਾਏ ਸਾਰੇ। ਬਹੁਤ ਮਨ ਖਰਾਬ ਹੁੰਦਾ, ਇੱਕ ਇਕੱਲੀ ਇਕੱਲੀ ਆ, ਨਾ ਭੈਣ ਨਾ ਭਰਾ। ਤੇ ਇਹ ਵੀਡੀਓ ਹੀ ਮੈਂ ਤਾਂ ਬਣਾ ਰਹੀ ਹਾਂ ਵੀ ਇਹਦੇ ਵਿਆਹ ਦੀ ਹੈ ਤੇ ਹੁਣ ਇਹ ਕੈਨੇਡਾ ਚਲੀ ਗਈ ਤੇ ਪ੍ਰਾਹੁਣਾ ਜੀ ਸਾਡੇ PR ਨੇ ਕੈਨੇਡਾ ਤੇ ਉਹਨਾਂ ਨੇ ਲਵਾਇਆ ਵੀਜ਼ਾ ਤੇ ਇਹਦੀ ਫਲਾਈਟ ਹੈ 25 ਤਰੀਕ ਦੀ। ਵਿੱਚ ਹੀ ਖੁਸ਼ੀਆਂ ਇੱਕ ਪਾਸੇ ਤੇ ਇੱਕ ਪਾਸੇ ਮਨ ਔਖਾ ਬਹੁਤ ਹੈ। ਬੋਝ ਵੀ ਮਾਪਿਆਂ ਦਾ ਹੌਲਾ ਹੁੰਦਾ ਹੈ ਤੇ ਧੀਆਂ ਤੋਰਨੀਆਂ ਵੀ ਬਹੁਤ ਔਖੀਆਂ ਹੁੰਦੀਆਂ। ਆਪਦੇ ਜਿਗਰ ਦੇ ਟੁਕੜੇ ਪਾਲ ਕੇ ਕਿਸੇ ਦੀ ਝੋਲੀ ਪਾਉਣੇ ਨਾ, ਬਹੁਤ ਵੱਡਾ ਜੇਰਾ ਕਰਨਾ ਪੈਂਦਾ ਮਾਂ ਪਿਓ ਨੂੰ। ਪਰ ਘਰੇ ਵੀ ਨਹੀਂ ਰੱਖੀਆਂ ਜਾਂਦੀਆਂ, ਰੀਤੀ ਰਿਵਾਜ ਜਿਹੜੇ ਬਣਾਏ ਆ ਦੁਨੀਆਂਦਾਰੀ ਦੇ।
ਇੱਥੇ ਤਾਂ ਸਾਰੇ ਇੱਕ ਵਾਰ ਰੋਣ ਲੱਗ ਗਏ ਸੀ। ਚਲੋ ਜੀ, ਫੇਰ ਵਿੱਚ ਰੌਣਕਾਂ ਲੱਗੀਆਂ ਪਈਆਂ, ਨੱਚਣ ਵਾਲੇ ਨੱਚੀ ਜਾਂਦੇ ਆ। ਬਹੁਤ ਮਜ਼ਾ ਆਇਆ ਉਦੋਂ ਵਿਆਹਾਂ 'ਚ। ਕਿੰਨੇ ਦਿਨ ਨੱਚ ਨੱਚ ਕੇ ਲੱਤਾਂ ਦੁਖਣ ਲੱਗ ਗਈਆਂ ਤੇ ਪਰ ਥਕਾਵਟ ਨਹੀਂ ਹੋਈ ਹੈਗੀ। ਪਾਸੇ ਹੋ ਜਾ ਵੀ, ਕੈਮਰਾ ਪਾਸੇ ਕਰ ਲੈ, ਸਾਨੂੰ ਨੱਚ ਲੈਣ ਦੇ। ਭੂਆ ਭਤੀਜੀ ਨੂੰ ਫੇਰ। ਅਸੀਂ ਨੱਚਣ 'ਚ ਮਸਤ ਹੈ, ਸਾਡੀ ਜਿਹੜੀ ਮਰਜ਼ੀ ਕੋਈ ਗੱਲ ਕਰੀ ਜਾਵੇ, ਕੋਈ ਸਾਡੇ ਕਨੀ ਝਾਕ ਝਾਕ ਚੁਗਲੀਆਂ ਕਰੀ ਜਾਵੇ, ਸਾਨੂੰ ਫਰਕ ਨਹੀਂ ਪੈਂਦਾ। ਦੇਖ ਸੱਸ ਦੇਖ ਮੇਰੀ, ਮਿੰਟ 'ਚ ਹੀ ਕੁੜਤਾ ਪਜਾਮਾ ਪਾਈ, ਐ ਪੱਗ ਬੰਨ੍ਹੀ ਹੈਗੀ ਹੈ ਤਮਾਸ਼ੇ ਕਰਨ ਨੂੰ ਨਾ। ਨਾਲੇ ਅੰਦਰੋਂ ਇਹ ਮਤਲਬ ਇੰਨਾ ਮਨ ਭਰਿਆ ਵੀ ਦੋਹਤੀ ਨੂੰ ਕੋਲੇ ਰੱਖ ਕੇ ਪੜ੍ਹਾਇਆ ਲਿਖਾਇਆ ਹੈ ਨਾ, ਫਿਰ ਇੱਥੇ ਨਾਨਕੇ ਵਿਆਹ ਕੀਤਾ। ਮਨ ਵੀ ਔਖਾ ਇੱਕ ਪਾਸੇ, ਪਰ ਰੌਣਕਾਂ ਲਾਉਣ ਨੂੰ ਸਭ ਦੇ ਮਤਲਬ ਮੂਹਰੇ ਰਹਿੰਦੀ ਹੈ। ਤੇ ਚੁਗਲੀ ਨਹੀਂ ਕਰਨੀ, ਚੁਗਲੀ ਨਹੀਂ ਕਰਨੀ, ਨੱਚੋ ਟੱਪੋ ਸਾਰੇ ਜਣੇ, ਨੋ ਚੁਗਲੀ। ਪਕੌੜੇ ਪਕੂੜੇ ਖਾਧੇ ਆ, ਨੱਚ ਕੇ ਹਜ਼ਮ ਕਰ ਲਓ। ਇਹ ਤਾਂ ਅਸੀਂ ਕੌਫੀ ਕੂਫੀ ਪੀਵਾਂਗੀਆਂ, ਫਿਰ ਅਸੀਂ ਆਪਦੀਆਂ ਵੀਡੀਓ ਬਣਾਵਾਂਗੇ। ਆ ਦੇਖ, ਮੈਂ ਤੇ ਸਿੱਧੂ ਸਾਹਿਬ। ਹੁਣ ਮੇਰੀ ਸੱਸ ਬੋਲੀ ਪਾਊ।
ਦੋਸਤੀ ਲੱਗੀ ਕੰਡੋਲੀ ਓਲੇ ਨੀ ਤੇਰੇ ਹੱਥ 'ਚ ਗੁੱਲੀ ਡੰਡਾ। ਹਾਏ ਮੇਰੇ ਹੱਥ ਪਟੋਲੇ ਨੀ ਟੁੱਟ ਗਈ ਯਾਰੀ ਤੋਂ ਜੱਟ ਗਾਲ ਬਿਨਾਂ ਨਾ ਬੋਲੇ,
ਗਾਣਾ ਹੀ ਦਊਗਾ ਅਗਲਾ।
ਨਾ ਬੋਲੇ, ਯਾਰੀ ਤੋਂ ਜੱਟ ਗਾਲ।
ਟੁੱਟ ਗਈ ਯਾਰੀ ਤੋਂ ਜੱਟ ਗਾਲ ਬਿਨਾਂ ਨਾ ਬੋਲੇ। ਸਿੱਧੂ ਸਾਹਿਬ, ਝਾਕ ਪਾ, ਝਾਕ ਪਾ। ਹੁਸਨ ਬੇਟਾ, ਇੱਧਰ ਦੇਖੋ। ਇਹ ਟੇਢਾ ਟੇਢਾ ਝਾਕਦਾ। ਅਸੀਂ ਆਪਦੀ ਵੀਡੀਓ ਬਣਾਉਣ 'ਚ ਮਸਤ। ਦੇਖ, ਛੱਡਿਆ ਨਹੀਂ ਕੋਈ ਗਾਣਾ, ਹਰੇਕ ਗਾਣੇ ਤੇ ਵੀਡੀਓ। ਹਾਏ ਨੀ ਮੇਰੇ ਕਾਂਟੇ ਕਿੰਨੇ ਦੇਖੀ ਲਿਸ਼ਕਾਰੇ ਮਾਰਦੇ ਆ, ਕੰਨਾਂ 'ਚ ਪਾਏ। ਮੇਰੇ ਤਾਂ ਭੈਣੇ ਸੂਟ ਵੀ ਦੇਖੀ ਕਿਵੇਂ ਆਏ, ਦੇਖ ਨਗ ਜੇ ਕਿੰਨੇ ਚਮਕਦੇ ਆ ਮੇਰੇ ਸੂਟ ਦੇ। ਬਲੈਕ ਸੂਟ ਮੇਰਾ ਫੇਵਰੇਟ। ਆ ਦੇਖ, ਇਹ ਹੈਗੀ ਹੈ ਜੀ ਵਿਆਹ ਵਾਲੇ ਦਿਨ ਦੀ 18 ਫਰਵਰੀ। ਦੇਖ, ਸਾਰੇ ਨੀਲੇ ਨੀਲੇ ਹੋਏ ਬੈਠੇ ਆ, ਮੇਰੀ ਸੱਸ ਉਧਰ, ਮੇਰੀ ਦਰਾਣੀ, ਕਾਟੋ, ਮੈਂ ਤੇ ਇੱਥੇ ਸਿੱਧੂ ਸਾਹਿਬ ਵੀ ਬੈਠਾ ਉਹ ਸਾਈਡ ਤੇ। ਤੇ ਮੇਰੇ ਜੇਠ ਦੇ ਅੱਜ ਭੈਣੇ ਨੀਲਾ ਨੀਲਾ ਉਹ ਪਾਇਆ ਪੈਂਟ ਕੋਟ। ਕਾਟੋ ਦੇਖੀ, ਉਹਦੇ ਪਿੱਛੇ ਦਿਓਰ ਮੇਰਾ, ਸੱਚ ਜੇਠ ਕਹਿ ਗਈ। ਕਾਟੋ ਟਿਕ ਜਾ। ਹਾਏ ਹਾਏ, ਟਿਕ ਜਾ ਕਾਟੋ।
ਲੋ ਜੀ, ਹੁਣ ਵੀਜ਼ਾ ਜਦੋਂ ਆ ਗਿਆ, ਵੀਜ਼ਾ ਆਏ ਦੀ ਖੁਸ਼ੀ ਵਿੱਚ ਤੇ ਹੁਣ ਸਾਰੀਆਂ ਗਲੀ ਵਾਲੀਆਂ ਬੀਬੀਆਂ, ਭੈਣਾਂ, ਕੁਛ ਕੁ ਕੁਆਰੀਆਂ ਬੈਠੀਆਂ ਵੀ ਸਾਡੀ ਸਹੇਲੀ ਵਗ ਜੂਗੀ ਸੱਤ ਸਮੁੰਦਰੋਂ ਪਾਰ। ਅਸੀਂ ਹੁਣ ਭਈ ਇੱਥੇ ਗੱਲਾਂ ਬਾਤਾਂ ਕਰੀ ਜਾਂਦੇ ਹਾਂ, ਫਿਰ ਕੇਕ ਕੱਟਾਂਗੇ, ਤੁਹਾਨੂੰ ਦਿਖਾਵਾਂਗੇ। ਦੇਖ, ਤਾਨੇ ਮਿਹਣੇ ਇੱਕ ਦੂਜੀ ਨੂੰ ਲੱਗੀਆਂ ਪਈਆਂ। ਬਸ ਕੁੜੇ ਕਹਿੰਦੀ ਤੇਰੀ ਵੀ ਤਿਆਰੀ ਹੈ, ਉਹ ਕਹਿੰਦੀ ਤੇਰੀ ਤਿਆਰੀ ਹੈ, ਤੋਂ ਬਾਅਦ ਉਹ ਕਹਿੰਦੀ ਉਹਦੀ ਤਿਆਰੀ, ਮੈਨੂੰ ਕਹਿੰਦੀ ਤੇਰੀ ਤਿਆਰੀ ਹੈ। ਨਹੀਂ ਮੈਂ ਭੈਣੇ, ਮੈਂ ਤਾਂ ਇੱਕ ਵਾਰੀ ਵਿਆਹ ਕੇ ਪਛਤਾਈ ਹਾਂ, ਲੈ ਦੱਸ। ਮੈਨੂੰ ਕਹਿੰਦੇ ਪਹਿਲਾਂ ਭੂਆ ਦਾ ਕਰਾਂਗੇ। ਮੈਂ ਆਪਣੇ ਕੈਨੇਡਾ ਕਿੱਧਰ ਨੂੰ ਦੇਖਾਂ? ਕੈਨੇਡਾ ਸਹੀ ਲਾਇਆ? ਮੈਨੂੰ ਤਾਂ ਸਪੈਲਿੰਗ ਵੀ ਨਹੀਂ ਆਉਂਦੀ, ਇੱਧਰ ਕਰ। ਇਹ ਸਹੀ ਲਾਇਆ, ਸਹੀ ਹੈ, ਠੀਕ ਹੈ। ਹੈਂ? ਆਪਾਂ ਵੀ ਕਰਦੇ ਹਾਂ ਆਪਾਂ।
ਉਹ ਐਰੋਪਲੇਨ ਲੱਗਿਆ ਪਿਆ। ਛੱਡ ਮੰਮੀ।
ਚਲ ਸਿੱਧੂ ਸਾਹਿਬ, ਹੱਥ ਨਾ ਮਾਰੀਂ ਵਿੱਚ। ਹਟ ਬਹਿ ਜਾ।
ਪਲੇਟ।
ਦੇਖੋ, ਸਭ ਤੋਂ ਮੇਨ ਕੰਮ ਸਮੋਸੇ ਖਾਓ। ਨੋਟ ਸੰਗਣਾ ਨੋਟ। ਸੋਨੂੰ ਕਹਿੰਦੀ ਮੇਰਾ ਸੋਮਵਾਰ ਦਾ ਵਰਤ ਹੈ, ਮੈਂ ਕਿਹਾ ਫੜ ਲੈ, ਖਾ ਤਾਂ ਮੈਂ ਲੂੰ, ਆਏ ਨੀ ਚੀਜ਼ ਨਹੀਂ ਮੋੜੀ ਦੀ ਹੁੰਦੀ ਕਮਲੀਏ।
ਕੋਈ ਨਹੀਂ, ਮੈਂ ਘਰੇ ਲੈ
ਘਰੇ ਕੀ ਕਰਨਾ ਹੈ? ਰੋਟੀ ਦਾ ਟਾਈਮ ਹੋ ਜੂ ਉਦੋਂ ਨੂੰ। ਹੈਂ? ਜੱਟਾ ਤੇਰੇ ਨਾਲ ਕਰਾਉਣੀ ਮੰਗਣੀ। ਹਾਂਜੀ, ਸੋਮਵਾਰ ਦੇ ਵਰਤ ਰੱਖਦੇ ਹੈਂ। ਫੋਟੋ? ਆਏ ਹਾਏ, ਪੱਟ ਤੀ ਫੌਜਾਂ ਨੇ ਪਰੇ।
ਸੱਚੀ ਬਾਤ ਤਾਂ ਤੇਰਾ।
ਕਰਤੀਆਂ।
ਚਲਾ ਕਿੱਧਰ ਵੜਨਾ?
ਹੈਂ? ਨਾ ਨਾ, ਕਲੀਅਰ ਕੈਮਰਾ ਪਤਾ ਸਾਡਾ ਕਿੰਨਾ ਘੈਂਟ ਆ। ਮਾੜਾ ਜਿਹਾ ਉੱਧਰ ਨੂੰ ਹੋ ਨੀ। ਨਹੀਂ ਨਹੀਂ, ਆਪਾਂ ਇੰਨੇ ਸੋਹਣੇ ਆ, ਆਪਾਂ ਨੂੰ ਫਿਲਟਰ ਦੀ ਲੋੜ ਨਹੀਂ।
ਤੈਨੂੰ ਲੱਗਦਾ
ਇਹ ਮਾੜਾ ਜਿਹਾ ਉੱਪਰ ਨੂੰ ਹੋ ਕੁੜੇ, ਉੱਪਰ ਨੂੰ ਪਿੱਛੇ ਨੂੰ ਹੋ।
ਮੰਦਰ ਚ ਹੁਣ ਚੀਨ ਖੋਦੇ ਭੈੜੇ।
ਕਿੱਥੇ? ਲੈ ਇੱਥੇ ਭੈਣੇ ਅਸੀਂ ਮਾਮੀ ਭਾਣਜੀ ਘੁੱਟ ਕੇ ਪਾ ਲਈ ਜੱਫੀ ਇੱਕ ਦੂਜੇ ਨੂੰ। ਤੇ ਚਲੋ ਵਧਾਈਆਂ ਪੁੱਤ ਬਹੁਤ ਬਹੁਤ। ਵਾਹਿਗੁਰੂ ਨੇ ਚਾਹਿਆ ਬਹੁਤ ਛੇਤੀ ਮਿਲਾਂਗੇ ਕਿਸੇ ਖੁਸ਼ੀ ਦੇ ਮੌਕੇ ਤੇ। ਇੱਥੇ ਹੁਣ ਜੀ ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਭਾਈ ਠੰਡਾ ਠੁੰਡਾ ਪੀ ਰਹੇ ਸੀ, ਸਮੋਸੇ ਸਮੂਸੇ ਖਾਧੇ ਹੋਏ ਸੀ। ਫਿਰ ਮੈਂ ਕਿਹਾ ਮਾੜਾ ਜਿਹਾ ਨੱਚ ਟੱਪ ਲਈਏ, ਰੌਣਕਾਂ ਲਾ ਲਈਏ ਇਕੱਠੇ, ਆਪਾਂ ਜਿਹੜੀਆਂ ਕੁਛ ਯਾਦਾਂ ਨੇ ਉਹਨਾਂ ਨੂੰ ਸੰਜੋ ਕੇ ਰੱਖ ਲਈਏ ਨਾ। ਦੇਖ, ਉਹ ਮੇਰੀ ਭਤੀਜੀ, ਇਹ ਦੋਹਤੀ ਹੋ ਗਈ, ਉਹ ਕਾਟੋ ਹੋ ਗਈ ਮੇਰੀ। ਮਹਿੰਦੀ ਬਹੁਤ ਸੋਹਣੀ ਹੈ ਕੁੜੇ, ਕਰਮਾਂ ਵਾਲੀ ਹੈ, ਚੜ੍ਹਦੇ ਸਾਉਣ ਆਪਦੇ ਹਮਸਫਰ ਕੋਲੇ ਚੱਲੀ ਹੈ। ਵਾਹਿਗੁਰੂ ਜੋੜੀਆਂ ਬਣਾਈ ਰੱਖੇ। ਸੱਸ ਮੇਰੀ ਨੱਚਣ ਨੂੰ ਤਿਆਰ ਰਹਿੰਦੀ ਹੈ, ਕਹਿੰਦੀ ਕੋਈ ਸੋਹਣਾ ਜਿਹਾ ਗੀਤ ਲਾ ਕਰਦੀ, ਵਧੀਆ ਜਿਹੀ ਵੀਡੀਓ ਬਣਾਈਂ, ਕਹਿੰਦੀ ਚੰਗਾ ਆਪਣੀ। ਮੈਂ ਕਿਹਾ ਹਾਂ ਹਾਂ, ਇਹ ਤਾਂ ਕਹਿਣ ਦੀ ਗੱਲ ਹੀ ਨਹੀਂ ਕੋਈ। ਦੇਖ ਕਿਵੇਂ ਹੱਥ ਪੰਜਾ ਦਿਖਾ ਦਿਖਾ ਨੱਚਦੀ। ਅਸੀਂ ਨਹੀਂ ਕਾਂਗਰਸ ਨੂੰ ਵੋਟਾਂ ਪਾਉਂਦੇ, ਦੇਖ।
ਆਹ ਇਹਦੀ ਸੱਸ ਹੈ ਭਾਈ, ਹੈ ਨਾ, ਤੇ ਬਹੁਤ ਪਿਆਰੀ ਹੈ ਸਹੁਰਿਆਂ ਨੂੰ ਵੀ, ਕੱਲਾ ਕੱਲਾ ਪੁੱਤ ਆ ਅਗਲਿਆਂ ਦਾ। ਤੇ ਉਹ ਬਾਹਰ ਹੈ ਭਾਈ, ਤੇ ਬੜੇ ਚਾਅ ਨਾਲ ਤੇ ਬੜੇ ਪਿਆਰ ਨਾਲ ਆਪਦੀ ਨੂੰਹ ਨੂੰ ਤੋਰਿਆ ਇਹਨਾਂ ਨੇ, ਬਹੁਤ ਪਿਆਰ ਕਰਦੇ ਆ ਇਹਨੂੰ। ਸਾਰੀ ਉਹਦੀ ਸਹੁਰਾ ਫੈਮਿਲੀ ਹੈ। ਤੇ ਸੱਸ ਵੀ ਬੜਾ ਰੋਈ ਜਦੋਂ ਗਈ ਇਹ ਇੱਥੋਂ। ਤੇ ਆਹ ਸਾਰੇ ਸਹੁਰਾ ਪਰਿਵਾਰ ਦੇ ਹੈ। ਇਹੋ ਜਿਹਾ ਦਿਨ ਤਾਂ ਕਿਸੇ ਕਰਮ ਵਾਲਿਆਂ 'ਤੇ ਆਉਂਦਾ, ਜਿਹੜਾ ਆਪਣੀ ਨੂੰਹ ਨੂੰ ਇੰਨੇ ਪਿਆਰ ਨਾਲ ਤੇ ਇੰਨੀ ਰਿਸਪੈਕਟ ਨਾਲ ਭੇਜਦਾ। ਨਹੀਂ ਕੁੜੀਆਂ ਜਾਂਦੀਆਂ, ਕੁੜੀਆਂ ਬੁਲਾਉਂਦੀਆਂ ਹੀ ਨਹੀਂ ਕਈ ਜਾ ਕੇ ਮੁੰਡਿਆਂ ਨੂੰ। ਤੇ ਇੱਥੇ ਉਲਟ ਕੰਮ ਹੈ, ਇੱਥੇ ਮੁੰਡਾ ਪਹਿਲਾਂ ਹੀ ਗਿਆ ਤੇ ਕਰਮ ਵਾਲੀ ਹੈ ਜਿਹੜੀ ਜਾ ਰਹੀ ਹੈ ਹੁਣ। ਤੇ ਉੱਧਰ ਹੀ ਇਹਦੇ ਦਾਦਾ ਦਾਦੀ ਹੈ ਭਾਈ, ਭੂਆ, ਫੁੱਫੜ, ਚਾਚਾ ਚਾਚੀ ਬਰੈਂਪਟਨ, ਤੇ ਉੱਧਰ ਹੀ ਮਤਲਬ ਇਹਦੇ ਅੱਧੇ ਸਹੁਰਾ ਪਰਿਵਾਰ ਹੈ। ਤੇ ਚਲੋ ਜੀ, ਫਾਈਨਲੀ ਪਹੁੰਚ ਗਈ ਕੈਨੇਡਾ। ਵਧਾਈਆਂ ਭਾਈ ਦੋਨਾਂ ਜਣਿਆਂ ਨੂੰ। ਲੈ ਜੀ, ਬਰੈਂਪਟਨ ਪਹੁੰਚ ਗਈ ਆਫਟਰ 3 ਮੰਥ। ਆ ਲਓ ਜੀ, ਹੁਣ ਇੱਥੇ ਹੈਗੇ ਇਹਦੇ ਸਾਰੇ ਪਰਿਵਾਰਿਕ ਮੈਂਬਰ, ਦਿਖਾਉਂਦੇ ਆ ਤੁਹਾਨੂੰ ਅੱਗੇ ਵੀਡੀਓ 'ਚ। Welcome ਕੁੜੇ ਕੈਨੇਡਾ 'ਚ। ਇੱਥੋਂ ਭੁੱਚੋ ਤੋਂ ਬੈਠਿਆਂ, ਭੁੱਚੋ ਬੈਠਿਆਂ ਤੋਂ ਵਧਾਈਆਂ ਮੰਨ ਲੈ ਸਾਡੀਆਂ। ਉਤਰੇ ਹੀ ਗੱਡੀ 'ਚੋਂ ਮੈਡਮ। ਦੇਖ, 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 ਆਹ ਦਾਦਾ ਹੈ ਭਾਈ ਇਹਦਾ। ਤੇ ਪਹਿਲਾਂ ਆਪਣੇ ਦਾਦੇ ਕੋਲੇ ਗਈ ਹੈ ਇਹ, ਫੇਰ ਉੱਧਰ ਜਾਊਗੀ। ਆਹ ਇਹਦੀ ਭੂਆ ਹੈ, ਉਹ ਭੂਆ ਦੀ ਕੁੜੀ, ਤੇ ਇੱਥੇ ਸਾਰੇ ਹੋਣਗੇ। ਚਲੋ, ਆਹ ਹੈਗੇ ਸੇ ਪ੍ਰਾਹੁਣਾ ਜੀ। ਜੋੜੀ ਬਹੁਤ ਸੋਹਣੀ ਹੈ, ਦੋਨੇ ਇੱਕੋ ਜਿਹੇ ਲੱਗਦੇ ਆ, ਇੱਕੋ ਜਿਹਾ ਕੱਦ ਕਾਠ, ਪਤਲੇ ਪਤਲੇ, ਲੰਬੇ ਲੰਬੇ, ਇੱਕੋ ਜਿਹੇ ਲੱਗਦੇ ਦੋਨੇ। Welcome ਬੇਟਾ, welcome. ਬਹੁਤ ਸੋਹਣੇ ਲੱਗਦੇ, ਬਹੁਤ ਸੋਹਣੀ ਜੋੜੀ ਹੈ। ਚਲੋ ਜੀ, ਵਧਾਈਆਂ ਸਿੱਧੂ ਪਰਿਵਾਰ ਨੂੰ, ਸਿੱਧੂ ਨਾਨਕੇ ਹੋ ਗਏ ਅਸੀਂ, ਤੇ ਬਰਾੜ ਪਰਿਵਾਰ ਕੁੜੀ ਦੇ ਦਾਦਕਿਆਂ ਦਾ, ਤੇ ਚਹਿਲ ਪਰਿਵਾਰ ਕੁੜੀ ਦੇ ਸਹੁਰਿਆਂ ਦਾ। ਤਿੰਨੇ ਪਰਿਵਾਰਾਂ ਨੂੰ ਬਹੁਤ ਬਹੁਤ ਮੁਬਾਰਕਾਂ, ਵਿੱਚ ਹੀ ਮੈਨੂੰ ਬਹੁਤ ਬਹੁਤ ਮੁਬਾਰਕਾਂ। ਉਹ ਦਾਦੀ ਨਿਕਲੀ ਭਾਈ, ਦਾਦੀ ਹੈ ਕੁੜੀ ਦੀ। ਚਲੋ ਜੀ, ਇੱਥੇ ਆਪਾਂ ਕਰਦੇ ਹਾਂ ਬਲੌਗ the and. ਅੱਗੇ ਆਉਣਗੀਆਂ ਕੁਛ ਫੋਟੋਆਂ। ਤੇ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਸਾਰੀ ਦੇਖਿਓ ਤੇ ਆਪਣਾ ਪਿਆਰ ਦਿਓ, ਕਮੈਂਟ ਵੀ ਕਰਿਓ। ਕਈ ਵਾਰੀ ਕੋਈ ਚੀਜ਼ ਮਤਲਬ ਨਹੀਂ ਵਧੀਆ ਬੋਲੀ ਗਈ ਹੁੰਦੀ ਜਾਂ ਕੁਛ ਉਲਟ ਜਾਂ ਗਲਤ ਬੋਲੀ ਗਈ ਹੁੰਦੀ ਤਾਂ ਪਲੀਜ਼ ਮਾਫ।